ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਤੁਸੀਂ ਘਰ ਪਰਿਵਾਰ ਵਿੱਚ ਠੀਕ ਹੋਵੋਗੇ, ਖੁਸ਼ ਹੋਵੋਗੇ। ਪਰਮਾਤਮਾ ਤੁਹਾਨੂੰ ਖੁਸ਼ੀਆਂ ਬਖਸ਼ੇ। ਤੁਸੀਂ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਜੇ, ਤੁਹਾਡਾ ਧੰਨਵਾਦ। ਤੇ ਅੱਜ ਦੀ ਵੀਡੀਓ ਵਿੱਚ ਲੈ ਕੇ ਆਏ ਹਾਂ ਆਪਾਂ ਇਹ ਟਿੰਡੇ, ਗਰਮੀਆਂ ਦੀ ਮਸ਼ਹੂਰ ਇੱਕ ਹੋਰ ਸਬਜ਼ੀ, ਤੇ ਇਹ ਗੰਢੇ। ਟਿੰਡੇ ਤੇ ਗੰਢੇ ਆਪਾਂ ਬਣਾਵਾਂਗੇ ਅੱਜ ਭਰਮਾ ਭਰ ਕੇ ਬਣਾਵਾਂਗੇ। ਪਿਆਜ਼ ਵੀ ਆਪਾਂ ਭਰਮਾ ਹੀ ਬਣਾਉਣੇ ਕਿਉਂਕਿ ਬੱਚੇ ਲਾਈਕ ਕਰਦੇ ਆ। ਵਿੱਚ ਕੁਛ ਕੱਟ ਕੇ ਪਾਵਾਂਗੇ ਤੇ ਕੁਛ ਭਰ ਕੇ ਬਣਾਵਾਂਗੇ। ਤੇ ਅੱਜ ਆਪਾਂ ਇਹਨਾਂ ਨੂੰ ਛਿੱਲ ਕੇ ਸਾਫ਼ ਕਰ ਲੈਂਦੇ ਹਾਂ। ਇਹਨੂੰ ਆਪਾਂ ਇਸ ਤਰ੍ਹਾਂ ਉੱਪਰਲਾ ਛਿਲਕਾ ਦਾ ਲਾਹ ਲਾਂਗੇ ਤੇ ਫਿਰ ਆਪਾਂ ਇਹਨਾਂ ਨੂੰ ਬਣਾਵਾਂਗੇ। ਲਓ ਜੀ, ਟਿੰਡੇ ਆਪਾਂ ਛਿੱਲ ਲਏ ਆ ਤੇ ਹੁਣ ਆਪਾਂ ਗੰਢੇ ਕੱਟ ਲੈਨੇ ਆ। ਗੰਢੇ ਕੱਟ ਕੇ ਛਿੱਲ ਕੇ ਫਿਰ ਆਪਾਂ ਮਿਲਦੇ ਆ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਟਿੰਡਿਆਂ ਨੂੰ ਧੋ ਲਾਂਗੇ। ਟਿੰਡਿਆਂ ਦੇ ਵਿੱਚ ਬਹੁਤ ਜ਼ਿਆਦਾ ਗੁਣ ਹੁੰਦੇ ਆ, ਫਾਈਬਰ ਹੁੰਦੇ ਆ। ਖਾਣੇ ਬਹੁਤ ਚੰਗੇ। ਅੱਜ ਕੱਲ੍ਹ ਗਰਮੀ ਦੇ ਮੌਸਮ ਵਿੱਚ ਬੱਚੇ ਖਾਂਦੇ ਨਹੀਂ, ਪਰ ਬੱਚੇ ਨੂੰ ਕਿਸੇ ਬੱਚਿਆਂ ਨੂੰ ਕਿਸੇ ਤਰ੍ਹਾਂ ਬਣਾ ਕੇ ਖਵਾਇਆ ਕਰੋ, ਕਿਉਂਕਿ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਫਾਈਬਰ ਹੁੰਦਾ ਵਾ। ਚਿਹਰੇ ਤੇ ਗਰੋਸ਼ ਆਉਂਦੀ ਇਹਦੇ ਨਾਲ, ਕੱਦੂ ਖਾਣ ਨਾਲ, ਟਿੰਡੇ ਖਾਣ ਨਾਲ, ਤੋਰੀਆਂ ਖਾਣ ਨਾਲ। ਇਹਨਾਂ ਦੇ ਵਿੱਚ ਆਇਰਨ ਵੀ ਬਹੁਤ ਜ਼ਿਆਦਾ ਹੁੰਦਾ ਵਾ। ਟਿੰਡਿਆਂ ਨੂੰ ਕੱਟ ਲਾ ਲੈਂਦੇ ਇਸ ਤਰ੍ਹਾਂ ਸਾਰੇ, ਫਿਰ ਇਹਨੂੰ ਭਰਾਂਗੇ ਆਪਾਂ ਮਸਾਲਾ ਬਣਾ ਕੇ। ਕੱਟ ਲਾ ਲਾਂਗੇ।
ਇੱਕੋ ਮਿੰਟ, ਇੱਕੋ ਮਿੰਟ, ਇੱਕੋ ਮਿੰਟ, ਚਲੋ।
ਇਸੇ ਤਰ੍ਹਾਂ ਹੀ ਆਪਾਂ ਗੰਢਿਆਂ ਨੂੰ ਕੱਟ ਲਾ ਲਾਂਗੇ, ਇਹਨਾਂ ਦੇ ਵਿੱਚ ਵੀ ਮਸਾਲਾ ਭਰ ਕੇ ਪਾਵਾਂਗੇ। ਕੁਝ ਆਪਾਂ ਇਹ ਕੱਟ ਲਿਆ, ਨਾਲ ਹਰੀਆਂ ਮਿਰਚਾਂ ਪਾ ਕੇ ਮਸਾਲਾ ਬਣਾਉਣੇ ਆ। ਹਰੀਆਂ ਮਿਰਚਾਂ ਪਾ ਕੇ ਬਰੀਕ ਕਰ ਲਾਂਗੇ। ਛੋਲੇ ਗ੍ਰਾਈਂਡ ਕੀਤੇ ਆ, ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ ਕਰਦੇ ਆ ਬਰੀਕ ਹੁਣ, ਤੇ ਨਾਲ ਪਾਵਾਂਗੇ ਗੰਢੇ ਪਾ ਕੇ ਇਹ ਵੀ ਬਰੀਕ ਕਰ ਲੈਨੇ ਆ। ਛੋਲੇ ਤੇ ਚਾਹੇ ਆ ਜਿਹੜਾ ਮਤਲਬ ਵੇਸਣ ਆਪਾਂ ਪਾਉਂਦੇ ਮਸਾਲੇ ਦੇ ਵਿੱਚ, ਇਹਦਾ ਕਾਰਨ ਇਹੋ ਹੈ ਕਿ ਮਸਾਲਾ ਡਰਾਈ ਡਰਾਈ ਬਣਦਾ, ਸੁੱਕਾ ਸੁੱਕਾ, ਤੇ ਪਾਣੀ ਜਿਹਾ ਨਹੀਂ ਇਹਦੇ ਵਿੱਚ ਬਣਦਾ ਤੇ ਭਰਿਆ ਸੌਖਾ ਜਾਂਦਾ ਵਾ। ਇਸ ਤਰ੍ਹਾਂ ਆਪਾਂ ਗੰਢੇ ਪਾ ਕੇ ਬਰੀਕ ਕਰ ਲਾਂਗੇ। ਮਸਾਲਾ ਆਪਾਂ ਕੁੰਡੇ ਵਿੱਚ ਬਣਾਇਆ ਤੇ ਚੰਗੀ ਤਰ੍ਹਾਂ ਬਰੀਕ ਕਰਾਂਗੇ। ਆ ਵੇਖ ਲਓ, ਮਸਾਲੇ ਨੇ ਪਾਣੀ ਨਹੀਂ ਛੱਡਿਆ। ਇਹ ਛੋਲੇ ਭੁੱਜੇ ਪਾਉਣ ਦਾ ਕਾਰਨ ਆ ਕਿ ਪਾਣੀ ਨਹੀਂ ਗੰਢੇ ਛੱਡਦੇ। ਆਪਾਂ ਹਲਦੀ ਪਾ ਲਾਂਗੇ ਤੇ ਲੂਣ ਸਵਾਦ ਅਨੁਸਾਰ, ਇੰਨਾ ਕੁ ਆਪਾਂ ਗਰਮ ਮਸਾਲਾ ਪਾ ਲਾਂਗੇ, ਇੰਨਾ ਕੁ ਆਪਾਂ ਅਮਚੂਰ ਪਾਊਡਰ ਪਾ ਲਾਂਗੇ। ਇਹਦੇ ਨਾਲ ਕਰਾਰੇ ਬਣਨਗੇ ਟਿੰਡੇ। ਤਿਆਰ ਆ, ਕਿੰਨਾ ਵਧੀਆ ਮਸਾਲਾ ਬਣਿਆ ਕੁੰਡੇ ਦੇ ਵਿੱਚ। ਹੁਣ ਆਪਾਂ ਇਹ ਟਿੰਡਿਆਂ ਦੇ ਵਿੱਚ ਭਰਾਂਗੇ। ਤੇ ਆਹ ਲਓ ਜੀ, ਮਸਾਲਾ ਆਪਣਾ ਤਿਆਰ ਆ। ਇਹ ਹੁਣ ਆਪਾਂ ਭਰਾਂਗੇ ਟਿੰਡਿਆਂ ਦੇ ਵਿੱਚ।
ਮੇਰੇ ਕੋਲ ਹੱਥਾਂ ਨਾਲ ਭਰਿਆ ਜਾਂਦਾ ਚੰਗੀ ਤਰ੍ਹਾਂ।
ਚੱਲ।
ਤੇ ਆਹ ਲਓ ਜੀ, ਟਿੰਡੇ ਆਪਾਂ ਸਾਰੇ ਭਰ ਲਏ ਆ ਤੇ ਹੁਣ ਆਪਾਂ ਇਹ ਗੰਢੇ ਭਰ ਲੈਨੇ। ਜਿਹੜੇ ਆਪਾਂ ਵਿੱਚ ਗੰਢੇ ਭਰ ਕੇ ਪਾਉਣੇ, ਇਹਨਾਂ ਦੇ ਵਿੱਚ ਮਸਾਲਾ ਭਰ ਲਾਂਗੇ। ਨਹੀਂ ਭਰਨਾ। ਇਸੇ ਤਰ੍ਹਾਂ ਆਪਾਂ ਸਾਰੇ ਗੰਢੇ ਭਰ ਲਾਂਗੇ ਤੇ ਗੈਸ ਔਨ ਕਰ ਲੈਨੇ ਆਪਾਂ ਤੇ ਇਹਦੇ ਉੱਪਰ ਰੱਖਾਂਗੇ ਆਪਾਂ ਸਰਬ ਲੋਹ ਦੀ ਕੜਾਹੀ। ਸਰਬ ਲੋਹ ਦੀ ਕੜਾਹੀ ਵਿੱਚ ਆਪਾਂ ਅੱਜ ਟਿੰਡੇ ਬਣਾਵਾਂਗੇ। ਇਹਦੇ ਸਰਬ ਲੋਹ ਦੇ ਵੀ ਬੜੇ ਫਾਇਦੇ ਆ, ਭਾਂਡਿਆਂ ਦੇ ਵੀ ਬਹੁਤ ਫਾਇਦੇ ਆ। ਭਾਂਡਿਆਂ ਦੇ ਫਾਇਦਿਆਂ ਨੂੰ ਜਾਣਿਆ ਕਰੋ, ਪਿੱਤਲ ਦੇ ਭਾਂਡੇ ਵਰਤਿਆ ਕਰੋ, ਚਾਹੇ ਲੋਹੇ ਦੇ ਵਰਤਿਆ ਕਰੋ ਤੇ ਚਾਹੇ ਤਾਂਬੇ ਦੇ। ਤੇ ਜਿਹੜੇ ਤੁਸੀਂ ਆਹ ਸਿਲਵਰ ਦੇ ਭਾਂਡੇ ਵਰਤਦੇ, ਇਹ ਤੇ ਨਿਰਾ ਬਿਮਾਰੀ ਦਾ ਘਰ ਹੈ। ਇਹਦੇ ਵਿੱਚ ਸਬਜ਼ੀ ਬਣਾਉਣ ਦਾ ਕੋਈ ਫਾਇਦਾ ਨਹੀਂਗਾ, ਕੋਈ ਫਾਇਦਾ ਨਹੀਂ ਮਿਲਦਾ। ਕੜਾਹੀ ਆਪਣੀ ਗਰਮ ਹੋ ਗਈ ਤੇ ਇਹਦੇ ਵਿੱਚ ਆਪਾਂ ਪਾ ਲੈਨੇ ਸਰੋਂ ਦਾ ਤੇਲ। ਸਰੋਂ ਦੇ ਤੇਲ ਵਿੱਚ ਆਪਾਂ ਬਣਾਵਾਂਗੇ ਟਿੰਡੇ ਭਰਮਾ। ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਇਹ ਟਿੰਡੇ। ਇਹਨਾਂ ਟਿੰਡੇ ਭੁੰਨ ਕੇ, ਇਹ ਜਦੋਂ ਟਿੰਡੇ ਆਪਣੇ ਭੁੰਨ ਕੇ ਫਿਰ ਆਪਾਂ ਇਹਦੇ ਵਿੱਚ ਗੰਢੇ ਪਾਵਾਂਗੇ। ਆਪਾਂ ਪਹਿਲਾਂ ਟਿੰਡਿਆਂ ਨੂੰ ਬਣਾ ਲੈਨੇ, ਚੰਗੀ ਤਰ੍ਹਾਂ ਭੁੰਨ ਲੈਨੇ ਆ। ਤੇ ਟਿੰਡਿਆਂ ਨੂੰ ਆਪਾਂ ਥੱਲ ਕੇ ਵੇਖਦੇ ਆ, ਪਾਸਾ ਪਲਟ ਕੇ। ਇਹ ਵੇਖੋ, ਮੱਠੀ ਮੱਠੀ ਅੱਗ ਤੇ ਇਹਨੂੰ ਬਣਾਵਾਂਗੇ ਤੇ ਵਧੀਆ ਬਣ ਡਏ ਆ। ਇਸੇ ਤਰ੍ਹਾਂ ਆਪਾਂ ਇਹਨਾਂ ਹੌਲੀ ਹੌਲੀ ਘੱਟ ਗੈਸ ਤੇ ਪਕਾਵਾਂਗੇ। ਆਹ ਲਓ ਜੀ, ਟਿੰਡੇ ਆਪਣੇ ਕੁਛ ਕੁਛ ਪੰਜਾਹ ਕੁ ਪਰਸੈਂਟ ਪੱਕ ਗਏ ਆ ਤੇ ਹੌਲੀ ਹੌਲੀ ਅੱਗ ਤੇ ਆਪਾਂ ਥੋੜੀ ਥੋੜੀ ਮੱਠੀ ਮੱਠੀ ਅੱਗ ਤੇ ਇਹਨੂੰ ਪਕਾਵਾਂਗੇ ਤੇ ਨਾਲ ਹੀ ਆਪਾਂ ਗੰਢੇ ਪਾ ਦਿੰਨੇ ਆ, ਸਾਈਡਾਂ ਤੇ ਰੱਖ ਦਾਂਗੇ, ਇਹ ਵੀ ਨਾਲ ਪੱਕਦੇ ਰਹਿਣਗੇ। ਤੇ ਆਹ ਲਓ ਜੀ, ਆਪਣੀ ਟਿੰਡਿਆਂ ਦੀ ਗੰਢਿਆਂ ਦੀ ਸਬਜ਼ੀ ਬਣ ਕੇ ਤਿਆਰ ਆ। ਤੇ ਦੇਖੋ ਕਿੰਨੇ ਸੋਹਣੇ ਬਣੇ ਟਿੰਡੇ ਤੇ ਗੰਢੇ। ਤੇ ਇਹ ਬਹੁਤ ਹੀ ਗੁਣਕਾਰੀ ਹੁੰਦੇ ਆ ਤੇ ਇਹਨਾਂ ਦੇ ਵਿੱਚ ਫਾਈਬਰ ਤੇ ਕੈਲਸ਼ੀਅਮ ਬਹੁਤ ਹੁੰਦਾ। ਬੱਚੇ ਪਰ ਖਾਂਦੇ ਨਹੀਂ ਇਹਨੂੰ। ਬੱਚਿਆਂ ਨੂੰ ਤਰੀਕੇ ਨਾਲ ਬਣਾ ਕੇ ਖਵਾਉਣੇ ਪੈਂਦੇ। ਇਸ ਤਰ੍ਹਾਂ ਭਰਮਾ ਬਣਾ ਲਓ ਤੇ ਬੱਚੇ ਖੁਸ਼ ਹੋ ਕੇ ਖਾ ਲੈਂਦੇ ਆ ਤੇ ਬੱਚਿਆਂ ਦੇ ਚਿਹਰੇ ਤੇ ਗਰੋਸ਼ ਵੀ ਇਹਨਾਂ ਨਾਲ ਹੀ ਆਉਂਦੀ, ਜਿਹੜੀ ਚੀਜ਼ ਨਹੀਂ ਖਾਂਦੇ। ਕੱਦੂ ਨਹੀਂ ਖਾਂਦੇ, ਤੋਰੀਆਂ ਨਹੀਂ ਖਾਂਦੇ ਤੇ ਟਿੰਡੇ ਨਹੀਂ ਖਾਂਦੇ, ਪਰ ਇਹਨਾਂ ਨੂੰ ਕਿਸੇ ਕਿਸ ਤਰ੍ਹਾਂ ਕਿਸ ਤਰ੍ਹਾਂ ਖਵਾਇਆ ਕਰੋ ਬੱਚਿਆਂ ਨੂੰ। ਇਹ ਬਹੁਤ ਵਧੀਆ ਚੀਜ਼ ਹੁੰਦੀ ਹੈ। ਇੱਕ ਗਰਮੀਆਂ ਦੀ ਸਬਜ਼ੀ ਜਿਹੜੀ ਹੈ, ਸੀਜ਼ਨ ਦੀ ਸਬਜ਼ੀ, ਮੈਂ ਅੱਗੇ ਵੀ ਤੁਹਾਨੂੰ ਦੱਸਿਆ ਵੀ ਖਾਣੀ ਚਾਹੀਦੀ ਹੈ, ਸੀਜ਼ਨ ਦੀ ਸਬਜ਼ੀ ਖਾਇਆ ਕਰੋ। ਤੇ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।